ਆਪ ਜੀ ਇਹ ਜੋ ਸ਼ਬਦੀ ਜੈਕਾਰਾ ਸੁਣ ਰਹੇ ਹੋ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਕਿਉਂਕਿ ਸੰਸਾਰ ਵਾਸਤੇ ਇੱਕ ਇਹ ਨਵਾਂ ਜਿਹਾ ਸ਼ਬਦ ਹੈ। ਇਸ ਕਰਕੇ ਸਾਰਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਜੈ ਕਿਸ ਦੀ ਹੋ ਰਹੀ ਹੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਜੈ ਕਿਸ ਦੀ ਹੋ ਰਹੀ ਹੈ। ਨਾ ਤੇ ਮੇਰੇ ਭੈਣੋ ਭਰਾਵੋ ਕਿਸੇ ਤੱਤ ਵਜੂਦ ਦੀ ਜੈ, ਨਾ ਹੀ ਕਿਸੇ ਦੇਵਤਾ ਦੀ ਜੈ। ਇਹ ਜੈ ਅਕਾਲ ਪੁਰਖ ਨੇ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਮਾਤਲੋਕ ਦੇ ਉੱਤੇ ਇਹ ਸ਼ਬਦੀ ਜੈਕਾਰਾ ਪ੍ਰਗਟ ਕੀਤਾ। ਜਿਸ ਤਰ੍ਹਾਂ ਪਹਿਲਾਂ ਜੈ ਸ਼੍ਰੀ ਰਾਮ, ਰਾਧੇ ਕ੍ਰਿਸ਼ਨ, ਅੱਲਾਹੂ ਅੱਲਾਹੂ, ਸਤਨਾਮ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਇਤਿਆਦਿਕ ਨਾਮਾਂ ਦੇ ਨਾਲ ਸੰਸਾਰ ਵਾਸੀਆਂ ਨੂੰ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਕਿਹਾ ਕਿ ਇਹਨਾਂ ਸ਼ਬਦਾਂ ਨੂੰ ਜਪ ਕੇ ਤੁਸੀਂ ਮੇਰੇ ਨਾਲ ਮਿਲੋ, ਅਕਾਲ ਪੁਰਖ ਦੇ ਨਾਲ ਮਿਲਣ ਵਾਸਤੇ ਕਿਹਾ। ਔਰ ਸਾਰਿਆਂ ਹੀ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਇਹ ਪੇਸ਼ੀਨਗੋਈ ਕੀਤੀ ਹੋਈ ਹੈ ਕਿ ਜਦੋਂ ਕਲਯੁਗ ਦਾ ਅੰਤ ਹੋਇਆ ਉਦੋਂ ਅਕਾਲ ਪੁਰਖ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਹੋਣਗੇ, ਜਿਸ ਨੂੰ ਗੌਡ ਬ੍ਰਾਹਮਣ ਦੇ ਨਾਂ ਨਾਲ ਜਾਣਿਆ ਗਿਆ, ਜਿਸ ਨੂੰ ਮੁਹੰਮਦ ਸਾਹਿਬ ਨੇ ਕਿਹਾ ਕਿ ਇਮਾਮ ਮਹਿਦੀ ਆਏਗਾ, ਇਮਾਮ ਮਹਿਦੀ ਦੇ ਨਾਮ ਨਾਲ ਜਾਣਿਆ ਗਿਆ, ਜਿਸ ਨੂੰ ਯੀਸੂ ਮਸੀਹ ਨੇ ਕਿਹਾ ਕਿ ਮੇਰਾ ਨੂਰੀ ਅੱਬਾ ਆਏਗਾ, ਨੂਰੀ ਅੱਬਾ ਦੇ ਨਾਂ ਨਾਲ ਜਾਣਿਆ ਗਿਆ। ਵੇਦ ਵਿਆਸ ਨੇ ਕਿਹਾ ਕਿ ਉਹ ਗੌਡ ਬ੍ਰਾਹਮਣ ਆਏਗਾ, ਔਰ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਉਹ Nehklank ਕਲਕੀ ਅਵਤਾਰ ਹੋ ਕੇ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਹੋਏਗਾ। ਕੌਣ? ਪਰਮਾਤਮਾ, ਜਿਸ ਨੇ ਪਹਿਲਾਂ ਗੁਰੂ ਪੀਰ ਪੈਗੰਬਰ ਅਵਤਾਰਾਂ ਨੂੰ ਇਹ ਵਾਲੇ ਜਿਹੜੇ ਪਿਛਲੇ ਸ਼ਬਦ ਆਪ ਜੀ ਨਾਲ ਸਾਂਝੇ ਕੀਤੇ ਕਿ ਉਹ ਸ਼ਬਦ ਉਹਨਾਂ ਨੂੰ ਦੇ ਕੇ ਇਸ ਮਾਤ ਲੋਕ ਦੇ ਉੱਤੇ ਭੇਜ ਰੱਬ ਨੇ। ਔਰ ਹੁਣ ਅਖੀਰ ਦੇ ਵਿੱਚ ਉਹ ਸਵੈਮ ਅਕਾਲ ਪੁਰਖ ਉਹਨਾਂ ਪੇਸ਼ੀਨਗੋਈਆਂ ਦੇ ਮੁਤਾਬਕ ਜੋ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਕੀਤੀ ਹੈ ਕਿ ਕਲਯੁਗ ਦੇ ਅਖੀਰ ਦੇ ਵਿੱਚ ਉਹ Nehklank ਚੌਵੀਸਵਾਂ ਅਵਤਾਰ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਹੋਏਗਾ। ਸੋ ਮੇਰੇ ਸਾਰੇ ਭੈਣ ਭਰਾਓ, ਉਸ ਅਕਾਲ ਪੁਰਖ ਦੀ ਆਮਦ ਇਸ ਮਾਤ ਲੋਕ ਦੇ ਉੱਤੇ ਹੋ ਚੁੱਕੀ ਹੈ ਔਰ ਉਸਨੇ ਹੀ ਇਹ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਆਪਣੇ ਭਗਤਾਂ ਨੂੰ, ਸੰਸਾਰ ਵਾਸੀਆਂ ਨੂੰ, ਸਾਰਿਆਂ ਨੂੰ ਜਪਣ ਵਾਸਤੇ ਕਿਹਾ ਕਿ ਹੁਣ ਤੁਸੀਂ ਇਸ ਸ਼ਬਦ ਨੂੰ ਜਪ ਕੇ, ਜਿਸ ਤਰ੍ਹਾਂ ਪਹਿਲਾ ਸ਼ਬਦ ਬਦਲਦਾ ਰਿਹਾ, ਰਹਿਬਰ ਬਦਲਦਾ ਰਿਹਾ, ਇਸੇ ਤਰ੍ਹਾਂ ਅਕਾਲ ਪੁਰਖ ਨੇ ਸਵੈਮ ਧਰਤੀ ਦੇ ਉੱਤੇ ਆ ਕੇ ਪਹਿਲੇ ਸ਼ਬਦਾਂ ਦਾ ਸਹਾਰਾ ਨਾ ਲੈਂਦੇ ਹੋਏ ਇੱਕ ਨਵਾਂ ਸ਼ਬਦ ਇਸ ਮਾਤ ਲੋਕ ਦੇ ਉੱਤੇ ਪ੍ਰਗਟ ਕੀਤਾ ਕਿ ਹੁਣ ਸੰਸਾਰ ਵਾਸੀ ਇਸ ਸ਼ਬਦ ਨੂੰ ਜਪ ਕੇ ਮੇਰੇ ਕੋਲ ਪਹੁੰਚਣਗੇ। ਅਕਾਲ ਪੁਰਖ ਨੇ ਇਹ ਕਿਹਾ। ਹੁਣ ਇਹ ਸ਼ਬਦ ਹੈ ਕੀ, ਇਹ ਜੈ ਹੈ ਕਿਸ ਦੀ? ਸੋ ਪਰਮਾਤਮਾ ਹੰਗ ਆਤਮਾ ਪਹਿਲਾ ਸ਼ਬਦ ਹੈ ਸੋਹੰਗ। ਇਹ ਇਹਨਾਂ ਹਰਬਾਣੀਆਂ ਦੇ ਵਿੱਚ ਔਰ ਹਜ਼ੂਰ ਸ਼ਹਿਨਸ਼ਾਹ ਜੀ ਨੇ ਆਪਣੀਆਂ ਆਡੀਓ ਕੈਸਟਾਂ ਦੇ ਵਿੱਚ ਵੀ ਇਸ ਦੀ ਵਿਆਖਿਆ ਬਹੁਤ ਵਧੀਆ ਕੀਤੀ ਹੋਈ ਹੈ। ਜੋ ਨਹੀਂ ਪਤਾ ਲੱਗਦਾ ਤੇ ਉਹ ਆਡੀਓ ਕੈਸਟਾਂ ਤੋਂ ਔਰ ਇਹਨਾਂ ਧਰਮ ਗ੍ਰੰਥਾਂ ਦੇ ਵਿੱਚੋਂ ਪਤਾ ਲੱਗਦਾ, ਜਿਹੜੇ ਚੌਵੀ ਗ੍ਰੰਥ ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਲਿਖਵਾਏ ਨੇ।
ਪਹਿਲਾ ਸ਼ਬਦ ਹੈ ਸੋਹੰਗ। ਸੋ ਪਰਮਾਤਮਾ, ਹੰਗ ਸਾਡੀ ਆਤਮਾ। ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਪਹਿਲਾ ਗੁਣ ਆਉਂਦਾ ਹੈ ਮਹਾਰਾਜ ਦਾ, ਕਿਉਂਕਿ ਸੋਹੰਗ ਤੋਂ ਬਾਅਦ ਮਹਾਰਾਜ ਆਉਂਦਾ ਹੈ, ਫਿਰ ਸ਼ੇਰ ਸਿੰਘ ਆਉਂਦਾ ਹੈ, ਫਿਰ ਵਿਸ਼ਨੂੰ ਆਉਂਦਾ ਹੈ, ਫਿਰ ਭਗਵਾਨ ਆਉਂਦਾ ਹੈ। ਪਹਿਲਾ ਗੁਣ ਕੀ ਹੈ ਉਸ ਅਕਾਲ ਪੁਰਖ ਦਾ? ਉਹ ਮਹਾਰਾਜ ਹੈ। ਮਹਾਰਾਜ ਉਹ ਕਿਉਂ ਆ? ਕਿਉਂਕਿ ਕੋਈ ਰਾਜਾ ਕਿਸੇ ਇੱਕ ਕੰਟਰੀ ਦਾ, ਕਿਸੇ ਦੋ ਕੰਟਰੀ ਦਾ ਹੋ ਸਕਦਾ ਹੈ, ਪਰ ਇਹ ਐਸਾ ਰਾਜਾ ਹੈ ਜਿਹਦਾ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਹੈ, ਇਕੱਲੀ ਧਰਤੀ ਦੇ ਉੱਤੇ ਨਹੀਂ। ਜਿੰਨੇ ਵੀ ਗਲੈਕਸੀਆਂ ਨੇ, ਜਿੰਨੇ ਵੀ ਸਾਡੇ ਗ੍ਰਹਿ ਨੇ, ਪੂਰਾ ਬ੍ਰਹਿਮੰਡ ਉਹਦੀ ਪਕੜ ਦੇ ਵਿੱਚ ਹੈ ਔਰ ਪੂਰੇ ਬ੍ਰਹਿਮੰਡ ਦਾ ਉਹ ਰਾਜਾ ਹੈ। ਇਸ ਕਰਕੇ ਉਹਨੇ ਕਿਹਾ ਕਿ ਮੈਂ ਮਹਾਰਾਜ ਹਾਂ, ਮੇਰੇ ਤੋਂ ਵੱਡਾ ਹੋਰ ਰਾਜਾ ਕੋਈ ਨਹੀਂ ਹੈ, ਇਸ ਕਰਕੇ ਮੈਂ ਮਹਾਰਾਜ ਹਾਂ। ਅੱਗੇ ਆਉਂਦਾ ਸ਼ੇਰ। ਉਸ ਅਕਾਲ ਪੁਰਖ ਨੇ ਜਿਹਨੇ ਆਪਣੇ ਆਪ ਨੂੰ ਮਹਾਰਾਜ ਕਿਹਾ, ਸਾਰਿਆਂ ਤੋਂ ਵੱਡਾ ਰਾਜਾ, ਉਹ ਕਹਿੰਦਾ ਕਿ ਮੈਂ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਇਸ ਕਰਕੇ ਮੈਂ ਸ਼ੇਰ ਹਾਂ। ਜਿਸ ਤਰ੍ਹਾਂ ਇਹ ਵੀ ਹਜ਼ੂਰ ਸ਼ਹਿਨਸ਼ਾਹ ਜੀ ਦੇ ਆਪਣੇ ਪਵਿੱਤਰ ਰਸਨਾ ਤੋਂ ਇਹ ਵੀ ਚੀਜ਼ ਕਹੀ ਗਈ ਹੈ ਕਿ ਜਿਸ ਤਰ੍ਹਾਂ ਸ਼ੇਰ ਦੀ ਨਿਆਈ ਇਸ ਧਰਤੀ ਦੇ ਸਾਰੇ ਜੀਵ ਸ਼ੇਰ ਤੋਂ ਡਰਦੇ ਨੇ, ਇਸੇ ਤਰ੍ਹਾਂ ਮੈਂ ਵੀ ਇਹੋ ਜਿਹਾ ਸ਼ੇਰ ਹਾਂ ਜਿਹੜਾ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਇਕੱਲੀ ਧਰਤੀ ਨੂੰ ਨਹੀਂ, ਇਸ ਕਰਕੇ ਮੈਂ ਸ਼ੇਰ ਹਾਂ। ਅੱਗੇ ਆਉਂਦਾ ਸਿੰਘ। ਉਹ ਜਿਹੜਾ ਮਹਾਰਾਜ ਹੈ, ਸਾਰਿਆਂ ਤੋਂ ਵੱਡਾ ਰਾਜਾ ਹੈ, ਉਹ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ। ਕਿਉਂ ਰੱਖਦਾ? ਕਿਉਂਕਿ ਉਹ ਸਿੰਘ ਹੈ। ਸਿੰਘ ਦਾ ਮਤਲਬ ਹੈ ਸੂਰਬੀਰ, ਤਾਕਤਵਰ, ਬਹਾਦਰ। ਔਰ ਜਿਸ ਦਾ ਪੂਰੇ ਬ੍ਰਹਿਮੰਡ ਦੇ ਵਿੱਚ ਇੰਨਾ ਹੋਵੇ ਕਿ ਉਹ ਸਾਰਿਆਂ ਤੋਂ ਵੱਡਾ ਤਾਕਤਵਰ ਹੈ, ਸਾਰਿਆਂ ਤੋਂ ਸੂਰਬੀਰ ਹੈ, ਸਾਰਿਆਂ ਤੋਂ ਬਹਾਦਰ ਹੈ, ਉਸਨੇ ਆਪਣੇ ਆਪ ਨੂੰ ਸਿੰਘ ਕਿਹਾ ਕਿ ਮੈਂ ਸਿੰਘ ਹਾਂ, ਮੈਂ ਸੂਰਬੀਰ ਹਾਂ, ਮੈਂ ਬਹਾਦਰ ਹਾਂ, ਮੈਂ ਤਾਕਤਵਰ ਹਾਂ, ਪੂਰੇ ਬ੍ਰਹਿਮੰਡ ਦੇ ਵਿੱਚ ਮੇਰਾ ਕੋਈ ਕੰਪੀਟੀਟਰ ਨਹੀਂ ਹੈ, ਮੈਂ ਏਡਾ ਬਲਵਾਨ ਹਾਂ, ਇਸ ਕਰਕੇ ਮੈਂ ਸਿੰਘ ਹਾਂ। ਅੱਗੇ ਆਉਂਦਾ ਸੋਹੰਗ, ਮਹਾਰਾਜ, ਸ਼ੇਰ, ਸਿੰਘ, ਵਿਸ਼ਨੂੰ। ਵਿਸ਼ਨੂੰ ਕਿਉਂ ਹੈ? ਇਸ ਸ਼ਬਦ ਨੂੰ ਸੁਣਦਿਆਂ ਹੀ ਕਈਆਂ ਨੂੰ ਇੰਜ ਲੱਗਦਾ ਹੈ ਕਿ ਸ਼ਾਇਦ ਦੇਵਤਾ ਵਿਸ਼ਨੂੰ, ਕਿਉਂਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਤਿੰਨ ਦੇਵਤਾ ਪ੍ਰਵਾਨ ਹੋਏ ਨੇ, ਵਿਸ਼ਨੂੰ, ਬ੍ਰਹਮਾ ਤੇ ਸ਼ਿਵ। ਸੁਣਨ ਵਾਲਿਆਂ ਨੂੰ ਇੰਜ ਲੱਗਦਾ ਕਿ ਸ਼ਾਇਦ ਵਿਸ਼ਨੂੰ ਦੇਵਤਾ ਦੀ ਵੀ ਵਿੱਚ ਜੈ ਹੋ ਰਹੀ ਹੈ। ਸੋ ਸਾਰੇ ਮੇਰੇ ਭੈਣ ਭਰਾਓ, ਇਸ ਤਰ੍ਹਾਂ ਨਹੀਂ ਹੈ। ਹਰ ਸੰਗਤ ਭਲੀ ਭਾਂਤ ਜਾਣਦੀ ਹੈ। ਮੈਂ ਸਾਰੇ ਜਿਹੜੇ ਨਵੇਂ ਮੇਰੇ ਭੈਣ ਭਰਾ ਇੱਥੇ ਪਹੁੰਚੇ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਹਜ਼ੂਰ ਸ਼ਹਿਨਸ਼ਾਹ ਦੀ ਬਖਸ਼ਿਸ਼ ਜਿਹਨਾਂ ਗ੍ਰੰਥਾਂ ਦੇ ਮੁਤਾਬਕ ਆਪ ਜੀ ਨੂੰ ਜਾਣੂ ਕਰਾਉਣਾ ਚਾਹੂੰਗਾ। ਵਿਸ਼ਨੂੰ ਤੋਂ ਭਾਵ ਹੈ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਉਹ ਗੁਣ, ਜਿਹਦੇ ਵਿੱਚ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਿਤਪਾਲਕ ਬਣਦਾ ਹੈ। ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ ਜਾਂ ਕੋਈ ਪਰਮਾਤਮਾ ਨੂੰ ਨਾ ਮੰਨਦਾ ਹੋਵੇ, ਲੇਕਿਨ ਉਹ ਐਸਾ ਮਾਈ ਬਾਪ ਹੈ, ਉਹ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ ਹੈ, ਸਾਰਿਆਂ ਦਾ ਪ੍ਰਿਤਪਾਲਕ ਬਣਦਾ ਹੈ। ਉਸ ਗੁਣ ਨੂੰ ਵਿਸ਼ਨੂੰ ਗੁਣ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ। ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ, ਜਿਹੜੇ ਆਪ ਜੀ ਨੇ ਸਰਵਣ ਕੀਤੇ ਕਿ ਸਾਰਿਆਂ ਤੋਂ ਵੱਡਾ ਮਹਾਰਾਜ, ਸਾਰਿਆਂ ਤੋਂ ਵੱਡਾ ਰਾਜਾ ਅਕਾਲ ਪੁਰਖ, ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਣ ਵਾਲਾ ਅਕਾਲ ਪੁਰਖ, ਜਿਸ ਨੂੰ ਏਕ ਓੰਕਾਰ ਕਹਿ ਲਓ, ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਗੋਡ ਕਹਿ ਲਓ, ਉਹ ਇੱਕੋ ਇੱਕ ਪਰਮਾਤਮਾ ਜਿਹੜਾ ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ। ਉਹੀ ਪਰਮਾਤਮਾ ਸਾਰਿਆਂ ਤੋਂ ਤਾਕਤਵਰ ਹੈ, ਜਿਸ ਨੇ ਆਪਣੇ ਆਪ ਨੂੰ ਸਿੰਘ ਆਖਿਆ, ਇਹ ਉਹਦੇ ਗੁਣ ਨੇ। ਉਹੀ ਪਰਮਾਤਮਾ ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ, ਜਿਸ ਨੇ ਆਪਣੇ ਆਪ ਨੂੰ ਵਿਸ਼ਨੂੰ ਕਹਿ ਲਿਆ। ਵਿਸ਼ਨੂੰ ਦੇਵਤਾ ਨਹੀਂ, ਵਿਸ਼ਨੂੰ ਉਹਦਾ ਪ੍ਰਿਤਪਾਲਕ ਦਾ ਗੁਣ ਆ। ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ ਪਰਮਾਤਮਾ ਇਹ ਕਹਿੰਦਾ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਮਰਨ ਜੰਮਣ ਵਿੱਚ ਨਹੀਂ ਆਉਂਦਾ, ਮੈਂ ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਰਵਾਂਗਾ ਔਰ ਇਹ ਗੁਣ ਵੀ ਮੇਰੇ ਕਾਇਮ ਰਹਿਣਗੇ, ਇਸ ਕਰਕੇ ਮੇਰੀ ਜੈ ਕਰ। ਕਿਹਨੂੰ ਆਖਿਆ? ਭਗਤਾਂ ਨੂੰ ਆਖਿਆ, ਸੰਸਾਰ ਵਾਸੀਆਂ ਨੂੰ ਆਖਿਆ ਕਿ ਹੁਣ ਮੈਂ ਨਵਾਂ ਸ਼ਬਦ ਇਸ ਮਾਤ ਲੋਕ ਦੇ ਉੱਤੇ ਆ ਗਿਆ, ਹੁਣ ਤੁਸੀਂ ਇਸ ਸ਼ਬਦ ਨੂੰ ਜਪ ਕੇ ਮੇਰੇ ਕੋਲ ਪਹੁੰਚੋਗੇ। ਜਿਸ ਤਰ੍ਹਾਂ ਪਹਿਲਾਂ ਸ਼ਬਦ ਬਦਲਦੇ ਰਹੇ, ਇਸੇ ਤਰ੍ਹਾਂ ਹੁਣ ਵੀ ਅਕਾਲ ਪੁਰਖ ਨੇ ਆਪਣਾ ਸ਼ਬਦ ਆ ਕੇ ਬਦਲ ਦਿੱਤਾ ਹੈ। ਸੋ ਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਰੱਖਿਆ। ਸੋ ਸਾਰੇ ਮੇਰੇ ਭੈਣ ਭਰਾਓ, ਇਹ ਕਿਸੇ ਤੱਤ ਵਜੂਦ ਦੀ ਜੈ ਨਹੀਂ, ਇਹ ਕਿਸੇ ਸਰੀਰ ਦੀ ਜੈ ਨਹੀਂ, ਇਹ ਕਿਸੇ ਵਿਸ਼ਨੂੰ ਕਿਸੇ ਦੇਵਤਾ ਦੀ ਜੈ ਨਹੀਂ ਹੈ। ਇਹ ਜੈ ਹੈ ਸਿਰਫ ਇੱਕੋ ਇੱਕ ਪਰਮਾਤਮਾ ਦੀ, ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ। ਸੋ ਆਓ ਅੱਗੇ ਚੱਲਦੇ ਹਾਂ। ਆਪ ਜੀ ਦੇ ਨਾਲ ਮੇਰੇ ਬੁਲਾਰੇ ਵੀਰ ਸਾਂਝ ਪਾਉਣਗੇ ਹਰ ਬਾਣੀ ਲੈ ਕੇ। ਇਹ ਹਰ ਬਾਣੀ ਤੁਕਬੰਦੀ ਦੇ ਆਧਾਰ ਤੇ ਹੈ, ਕਵਿਤਾ ਦੇ ਆਧਾਰ ਤੇ ਆ। ਇਹ ਗ੍ਰੰਥਾਂ ਦੇ ਵਿੱਚ ਇਸ ਨੂੰ ਹਰ ਬਾਣੀ ਕਿਹਾ ਗਿਆ। ਹਰ ਬਾਣੀ ਇਸ ਨੂੰ ਕਿਉਂ ਕਿਹਾ ਗਿਆ? ਤੁਸੀਂ ਕਹੋਗੇ ਅਸੀਂ ਗੁਰਬਾਣੀ ਤੇ ਹੁਣ ਤੱਕ ਸੁਣਦੇ ਆਏ ਹਾਂ, ਕਿਉਂਕਿ ਉਹ ਗੁਰੂ ਸਾਹਿਬਾਨਾਂ ਵੱਲੋਂ ਲਿਖਾਈ ਗਈ ਸੀ, ਉਸ ਨੂੰ ਗੁਰਬਾਣੀ ਕਿਹਾ ਗਿਆ। ਇਹ ਅਕਾਲ ਪੁਰਖ ਨੇ ਹਰ ਬਾਣੀ ਲਿਖਾਈ ਹੈ, ਇਸ ਨੂੰ ਹਰ ਬਾਣੀ ਕਿਹਾ ਗਿਆ, ਹਰੀ ਨੇ ਲਿਖਾਈ ਹੈ। ਸੋ ਇਸ ਹਰ ਬਾਣੀ ਦੇ ਵਿੱਚੋਂ ਆਪ ਜੀ ਦੇ ਨਾਲ ਮੇਰੇ ਵੀਰ ਹਰ ਬਾਣੀ ਸਾਂਝੀ ਕਰਨਗੇ ਉਸ ਅਕਾਲ ਪੁਰਖ ਦੀ ਆਮਦ ਤੇ। ਹੋਰ ਵੀ ਜੋ ਜੋ ਮੇਰੇ ਵੀਰਾਂ ਨੇ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਜਰਾ ਥੋੜਾ ਜਿਹਾ ਧਿਆਨ ਦੇ ਕੇ। ਦਾਸ ਅਰਜ਼ ਕਰਿਆ ਕਰਦਾ, ਕਈ ਵਾਰੀ ਅਸੀਂ ਸਰੀਰ ਕਰਕੇ ਇੱਥੇ ਬੈਠੇ ਹੁੰਦੇ ਆ, ਆਤਮਾ ਕਰਕੇ ਨਹੀਂ ਬੈਠੇ ਹੁੰਦੇ, ਮਨ ਕਰਕੇ ਨਹੀਂ ਬੈਠੇ ਹੁੰਦੇ। ਚਲੇ ਜਾਂਦੇ ਆ, ਇੱਕੋ ਗੱਲ ਚੇਤੇ ਰਹਿ ਜਾਂਦੀ ਹੈ ਕਿ ਉਹ ਕੁਝ ਆਈ ਆ ਜਾਈ ਆ, ਕੁਝ ਕਰ ਰਹੇ ਸੀ ਤੇ ਇੱਕ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਦੇ ਸੀ, ਇਸ ਤੋਂ ਜ਼ਿਆਦਾ ਪਤਾ ਨਹੀਂ ਲੱਗਿਆ। ਕਿਉਂ ਨਹੀਂ ਲੱਗਦਾ? ਕਿਉਂਕਿ ਅਸੀਂ ਮਨ ਕਰਕੇ ਇੱਥੇ ਆਤਮਾ ਕਰਕੇ ਨਹੀਂ ਬੈਠੇ ਹੁੰਦੇ, ਅਸੀਂ ਸਰੀਰ ਕਰਕੇ ਬੈਠੇ ਹੁੰਦੇ ਆ। ਸੋ ਦਾਸ ਦੀ ਅਰਜ਼ ਹੈ ਕਿ ਬਹੁਤ ਜ਼ਿਆਦਾ ਸਮਾਂ ਆਪ ਜੀ ਦਾ ਨਹੀਂ ਲੈਣਾ, ਜਿੰਨਾ ਕੁ ਸਮਾਂ ਲੈਣਾ ਓਨਾ ਕੁ ਜਿੰਨੇ ਮੇਰੇ ਇੱਥੇ ਭੈਣ ਭਰਾ ਆਏ ਨੇ ਜਰਾ ਸੁਰਤੀ ਕਰਕੇ ਬੈਠ ਜਾਣ। ਜੋ ਮੇਰੇ ਬੁਲਾਰੇ ਵੀਰ ਆਪ ਜੀ ਦੇ ਨਾਲ ਆਏ ਹੋਏ ਭਗਵਾਨ ਦੀ ਸਾਂਝ ਪਾਉਣਗੇ, ਉਹਨੂੰ ਜਰਾ ਬਾਰੀਕੀ ਦੇ ਨਾਲ ਸਮਝ ਕੇ ਮੇਰੇ ਵੀਰ ਭੈਣ ਇੱਥੋਂ ਜਾਣਗੇ। ਇਹ ਆਪ ਜੀ ਦੇ ਚਰਨਾਂ ਦੇ ਵਿੱਚ ਦਾਸ ਦੀ ਬੇਨਤੀ ਹੈ। ਸੋ ਸਭ ਤੋਂ ਪਹਿਲਾਂ ਦਾਸ ਬੇਨਤੀ ਕਰਦਾ ਸਾਡੇ ਵੀਰ ਅਨੋਖ ਸਿੰਘ ਜੀ, ਉਹ ਆਪ ਜੀ ਦੇ ਨਾਲ ਦਸ ਮਿੰਟ ਵਾਸਤੇ ਹਰਬਾਣੀ ਸਾਂਝੀ ਕਰਨਗੇ। ਸੋ ਸਾਰੇ ਬੁਲਾਰਿਆਂ ਨੂੰ ਮੈਂ ਫਿਰ ਬੇਨਤੀ ਕਰਾਂ।